ਫਾਜ਼ਿਲਕਾ ਦੇ ਸਰਹੱਦੀ ਪਿੰਡ ਮਹਾਤਮ ਨਗਰ 'ਚ ਪੈਂਦੇ ਲਾਭ ਸਿੰਘ ਵਾਲੀ ਭੈਣੀ ਨਿਵਾਸੀ ਗਰੀਬ ਪਰਿਵਾਰ ਨੇ ਪੱਕਾ ਮਕਾਨ ਬਣਵਾਉਣ ਲਈ ਮਦਦ ਦੀ ਗੁਹਾਰ ਲਗਾਈ ਹੈ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਪਿਛਲੇ ਦਿਨੀ ਆਏ ਹੜ੍ਹ ਦੌਰਾਨ ਇਲਾਕੇ ਵਿੱਚ ਸੇਮ ਅਤੇ ਭਾਰੀ ਬਾਰਿਸ਼ ਕਾਰਨ ਉਹਨਾਂ ਦੇ ਕੱਚੇ ਮਕਾਨ ਦੀ ਛੱਤ ਡਿੱਗ ਪਈ ਅਤੇ ਕੰਧਾਂ ਦੀ ਹਾਲਤ ਵੀ ਖਸਤਾ ਬਣ ਗਈ। ਉਹਨਾਂ ਦੱਸਿਆ ਕਿ ਉਹਨਾਂ ਕੋਲ ਰਹਿਣ ਲਈ ਕੋਈ ਹੋਰ ਥਾਂ ਨਾ ਹੋਣ ਕਾਰਨ ਉਹ ਇਸੇ ਟੁੱਟੇ ਹੋਏ ਕਮਰੇ ਵਿੱਚ ਰਹਿਣ ਲਈ ਮਜਬੂਰ ਹਨ। ਉਹਨਾਂ ਨੇ ਸਰਕਾਰ ਤੋਂ ਉਹਨਾਂ ਦੇ ਮਕਾਨ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ।
ਮੇਰਾ ਨਾਮ ਮਨਜੀਤ ਸਿੰਘ ਹੈ। ਮੈਂ ਪਿੰਡ ਦੋਨਾ ਨਾਨਕਾ ਮਾਧਵ ਨਗਰ ਦਾ ਰਹਿਣ ਵਾਲਾ। ਇਹ ਸਾਡਾ ਬਾਰਿਸ਼ ਆਉਣ ਕਰ, ਸੇਮ ਆ ਕਰ ਮਕਾਨ ਡਿੱਗ ਪਿਆ। ਸਾਡੀ ਕੋਈ ਸੁਣਵਾਈ ਨਹੀਂ ਹੋਈ, ਕਿਸੇ ਵੀ ਸੁਣਵਾਈ ਨਹੀਂ ਕੀਤੀ। ਅਸੀਂ ਕੰਨਿਆਂ ਨੂੰ ਕਿਹਾ, ਐਮਐਲਏ ਸਾਹਿਬ ਨੂੰ ਕਿਹਾ, ਸਰਪੰਚ ਨੂੰ ਕਿਹਾ, ਸਾਡੀ ਕਰਵਾਓ, ਕੋਈ ਨਹੀਂ ਹੱਲ ਕਰਵਾਇਆ ਕਿਸੇ ਵੀ। ਅਸੀਂ ਗਰੀਬ ਬੰਦੇ ਹਾਂ, ਮਜ਼ਦੂਰ ਕਰਦੇ ਹਾਂ, ਦਿਹਾੜੀ ਦੱਪੇ ਕਰਨ ਵਾਲੇ ਹੈਗੇ ਹਾਂ। ਸਾਡੀ ਕਿਸੇ ਨੇ ਸੁਣਵਾਈ ਕੀਤੀ। ਜਿਹੜਾ ਹੜ੍ਹ ਆਇਆ ਸੀ ਨਾ, ਉਹਦੇ ਕਰ ਸੇਮ ਆ ਗਈ ਸੀ ਪਾਣੀ ਕਾਰਨ, ਤੇ ਕੁਛ ਉਹਦੇ ਨਾਲ ਡਿੱਗ ਪਿਆ, ਕੁਛ ਬਾਰਿਸ਼ ਬਹੁਤ ਸੀ ਜ਼ਿਆਦਾ, ਉਹਦੇ ਕਾਰਨ ਡਿੱਗ ਪਿਆ। ਨਹੀਂ ਜੀ, ਸਾਡੇ ਕੋਈ ਜਗ੍ਹਾ ਨਹੀਂ, ਇੱਕ ਇੱਕ ਕਮਰਾ ਖਾਲੀ ਹੈਗਾ ਸੀ।
ਇੱਕੋ ਇਹੀ ਕਮਰਾ ਹੈ?
ਹਾਂਜੀ, ਹਾਂਜੀ।
ਇਹਦੇ 'ਚ ਹੀ ਰਹਿ ਰਹੇ ਹੋ?
ਇਹਦੇ 'ਚ, ਇਹਦੇ 'ਚ। ਸਰਵੇ ਵਾਲੇ ਇਹੋ ਹੀ ਕਹਿੰਦੇ ਕਿ ਜਿਨ੍ਹਾਂ ਦੇ ਲਿਖੇ ਗਏ ਉਹਨਾਂ ਲਿਖ ਲਗਾਏ ਨੇ, ਸਾਡਾ ਨਹੀਂ ਕੋਈ ਸੁਣਵਾਈ ਕੀਤੀ ਕਿਸੇ। ਨਾਮ ਆਇਆ ਸਰ, ਉਹਦੇ 40,000 ਨਾਲ ਕੀ ਬਣਦਾ ਸਰ, ਉਹ ਵੀ ਕੱਟਾ ਗਿਆ ਸਰ। ਸਾਡੀ ਸੁਣਵਾਈ ਕੀਤੀ ਜਾਵੇ, ਹੋਰ ਅਸੀਂ ਮੰਗ ਹੀ ਕਰਦੇ ਹਾਂ। ਸਾਡੀ ਸੁਣਵਾਈ ਹੋਣੀ ਚਾਹੀਦੀ ਹੈ, ਸਾਡਾ ਕਮਰਾ ਪਾ ਕੇ ਦਿੱਤਾ ਜਾਵੇ। ਮਿਹਨਤ ਮਜ਼ਦੂਰੀ ਹੈ, ਸਾਡੇ ਕੋਲ ਤਾਂ ਪੈਣਾ ਨਹੀਂ ਸਰ।
ਸੰਸਥਾਵਾਂ ਵੀ ਮਦਦ ਕਰ ਰਹੀਆਂ ਨੇ ਮਕਾਨ ਬਣਾਉਣ ਵਾਸਤੇ, ਉਹਨਾਂ ਤੱਕ ਪਹੁੰਚ ਨਹੀਂ ਕੀਤੀ ਤੁਸੀਂ?
ਸਰ, ਉਹਨਾਂ ਤੱਕ ਕੀਤੀ ਪਹੁੰਚ, ਉਹ ਕਹਿੰਦੇ, ਮੈਂ ਸਰ ਦਿਹਾੜੀ ਦੱਪਾ ਗਿਆ ਹੋਇਆ ਸੀ, ਉਹ ਕਹਿੰਦੇ ਬਾਅਦ ਚ ਆ ਕੇ ਤੁਹਾਡਾ ਲਾ ਜਾਂਗੇ ਬੋਰਡ, ਬਾਅਦ ਚ ਉਹ ਵੀ ਨਹੀਂ ਆਏ ਜੀ। ਉਹਨਾਂ ਨਾਲ ਗੱਲ ਹੋਈ ਸੀ ਤਾਂ ਉਹ ਕਹਿੰਦੇ ਇੱਕ ਦੋ ਵਾਰੀ ਉਹਨਾਂ ਨੂੰ ਫੋਨ ਕਰਦੇ ਆ ਹੁਣ ਉਹਨਾਂ ਕੋਲ ਮੰਗਦੇ ਕੁਛ ਨਾ ਕੁਛ ਸਾਡਾ ਕੀਤਾ ਜਾਵੇ ਹੱਲ।
ਮਕਾਨ ਬਣਾ ਕੇ।
ਹਾਂਜੀ, ਹਾਂਜੀ।
ਸਰ, ਮੇਰਾ ਨਾਮ ਅਰਸ਼ਦੀਪ ਕੌਰ ਹੈ। ਅਸੀਂ ਮਾਧਵ ਨਗਰ ਦੇ ਰਹਿਣ ਵਾਲੇ ਹਾਂ। ਲਾਭ ਸਿੰਘ ਵਾਲੀ ਢਾਣੀ ਹੈ ਸਾਡੀ। ਤੇ ਸੇਮ ਬਾਰਿਸ਼ਾਂ ਪੈਣ ਦੇ ਕਾਰਨ ਦਰਿਆ ਹੜ੍ਹ ਆ ਗਿਆ ਸੀ। ਹੜ੍ਹ ਦੇ ਕਾਰਨ ਸੇਮ ਆ ਗਈ। ਸੇਮ ਦੇ ਕਾਰਨ ਸਾਡੀ ਛੱਤ ਮਤਲਬ ਪੂਰੀ ਤਰ੍ਹਾਂ ਨਾਲ ਡਿੱਗ ਚੁੱਕੀ ਹੈ। ਫਿਰ ਵੀ ਅਸੀਂ ਮਤਲਬ ਇਹ ਕਮਰੇ ਵਿੱਚ ਰਹਿ ਰਹੇ ਹਾਂ। ਸਾਡੇ ਹੋਰ ਕੋਈ ਹੈ ਨਹੀਂ ਰਹਿਣ ਵਾਸਤੇ। ਛੋਟਾ ਜਿਹਾ ਬੱਚਾ ਹੈ, ਰਾਤ ਨੂੰ ਠੰਡ ਵੀ ਲੱਗਦੀ ਹੈ। ਕਿਵੇਂ ਨਾ ਕਿਵੇਂ ਅਸੀਂ ਗੁਜ਼ਾਰਾ ਕਰੀ ਜਾਂਦੇ ਹਾਂ। ਇਹਦਾ ਕੋਈ ਪਤਾ ਨਹੀਂ, ਅੱਜ ਡਿੱਗ ਪਏ, ਕੱਲ੍ਹ ਨੂੰ ਡਿੱਗ ਪਏ, ਤੇ ਖਤਰਾ ਹੀ ਹੈ।
ਤੁਹਾਡੇ ਕੋਲ ਕੋਈ ਹੋਰ ਰਹਿਣ ਦੀ ਜਗ੍ਹਾ ਨਹੀਂ ਹੈਗੀ?
ਕੋਈ ਨਹੀਂ ਸਾਡੇ ਕੋਲ ਰਹਿਣ ਦੀ ਜਗ੍ਹਾ ਵੀ, ਇਹਦੇ ਵਿੱਚ ਹੀ ਰਹਿ ਰਹੇ ਹਾਂ। ਅਸੀਂ ਸੰਸਥਾ ਵਾਲਿਆਂ ਨੂੰ ਵੀ ਮੰਗ ਕਰਨੇ ਆ, ਕੋਈ ਸਾਡੀ ਹੈਲਪ ਕਰਨ ਵੀ ਸਾਡਾ ਕਮਰਾ ਬਣਾ ਕੇ ਦੇਣ। ਹੋਰ ਸਾਨੂੰ ਕੋਈ ਪੈਸੇ ਦੀ ਲੋੜ ਨਹੀਂ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਜੀ, ਜਾਂ ਮੁਆਵਜ਼ੇ ਦੀ ਮੰਗ ਆ।